ਐਦਾਂ ਦਾ ਫੈਂਸੀ ਪੱਖਾ ਹੈ ਪੂਰਾ ਆ, ਫਰ ਲੱਗਿਆ, ਫਰ ਵੀ ਪੂਰੇ ਹੈਗੇ ਆ, ਨਾਮੀ ਕੰਪਨੀ। ਜਿਵੇਂ ਤੁਸੀਂ ਅਹ, ਘੱਟ ਪੈਸੇ ਦੇ ਵਿੱਚ ਮਤਲਬ ਫੈਂਸੀ ਪੱਖਾ ਲੈਣਾ ਤਾਂ ਵਧੀਆ ਚੀਜ਼ ਆ ਇਹ, ਠੀਕ ਆ। ਤੇ ਜਿਵੇਂ ਵਨ ਸਟਾਰ ਹੈ, ਕਈ ਕੰਪਨੀ ਕੀ ਕਰਦੀਆਂ, ਕਪੈਸਿਟਰ ਛੋਟਾ ਲਗਾ ਦਿੰਦੀਆਂ ਨਾ, ਇੱਕ ਪੁਆਇੰਟ ਪੱਚੀ ਲਗਾਤਾ, ਇੱਕ ਪੁਆਇੰਟ ਪਚਾਸੀ ਲਗਾਤਾ, ਵੀ ਉਹਨੇ ਰਹਿਣ, ਠੀਕ ਆ, ਲਾਈਟ ਪੱਖਾ ਘੱਟ ਖਾਵੇ। ਤਾਂ ਹੁਣ ਇਹਦੇ ਵਿੱਚ ਕੰਪਨੀ ਨੇ ਵਨ ਸਟਾਰ ਹੈ ਇਹ, ਠੀਕ ਹੈ, ਇਹਦੇ ਵਿੱਚ ਦੋ ਪੁਆਇੰਟ ਪੱਚੀ ਦਾ ਕਪੈਸਿਟਰ ਲੱਗਿਆ ਹੋਇਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਜਿਵੇਂ ਆਪਾਂ ਗਰਮੀਆਂ ਦਾ ਸੀਜ਼ਨ ਆ ਗਿਆ, ਪੱਖੇ ਲਾਉਣੇ ਆ, ਪੱਖੇ ਦੇ ਵਿੱਚ ਤੁਹਾਨੂੰ ਕੰਪਨੀ ਦੱਸਦੇ ਆ, ਵਨ ਸਟਾਰ ਕੰਪਨੀ। ਇਹਦਾ ਫਰ ਵੀ ਦੇਖੋ ਕਿੰਨਾ, ਪਹਿਲਾਂ ਕਿੰਨਾ ਚੌੜਾ, ਜਿਵੇਂ ਹੈਵਲ ਦਾ ਫਰ ਆ, ਇਹਦਾ ਫਰ ਵੀ ਇਦਾਂ ਦਾ, ਨਾਮੀ ਕੰਪਨੀ ਆ, ਠੀਕ ਆ। ਇਹ ਹੈਗੀ ਆ ਓਰੀਐਂਟ ਕੰਪਨੀ। ਓਰੀਐਂਟ ਦਾ ਮਤਲਬ ਕਹਿਣ ਦਾ ਮਤਲਬ ਜਿਵੇਂ ਹੈਵਲ ਦਾ ਸਿੰਪਲ ਪੱਖਾ ਆਪਣਾ ਉਨੇ ਦਾ ਮਿਲਦਾ ਹੈ, ਉਹਦੇ ਉਹਦੇ ਨਾਲ ਸਿਰਫ ਦੋ ਤਿੰਨ ਸੌ ਰੁਪਏ ਦਾ ਫਰਕ ਹੈ, ਤੁਹਾਨੂੰ ਫੈਂਸੀ ਪੱਖਾ ਮਿਲ ਜਾਂਦਾ। ਇਹ ਐਦਾਂ ਦਾ ਫੈਂਸੀ ਪੱਖਾ ਹੈ ਪੂਰਾ ਆ, ਫਰ ਲੱਗਿਆ, ਫਰ ਵੀ ਪੂਰੇ ਹੈਗੇ ਆ, ਨਾਮੀ ਕੰਪਨੀ ਆ ਓਰੀਐਂਟ ਦੀ, ਹੈ ਨਾ। ਜਿਵੇਂ ਤੁਸੀਂ ਅਹ, ਘੱਟ ਪੈਸੇ ਦੇ ਵਿੱਚ ਮਤਲਬ ਫੈਂਸੀ ਪੱਖਾ ਲੈਣਾ ਤਾਂ ਵਧੀਆ ਚੀਜ਼ ਆ ਇਹ, ਠੀਕ ਆ। ਤੇ ਜਿਵੇਂ ਵਨ ਸਟਾਰ ਹੈ, ਕਈ ਕੰਪਨੀ ਕੀ ਕਰਦੀਆਂ, ਕਪੈਸਿਟਰ ਛੋਟਾ ਲਗਾ ਦਿੰਦੀਆਂ ਨਾ, ਇੱਕ ਪੁਆਇੰਟ ਪੱਚੀ ਲਗਾਤਾ, ਇੱਕ ਪੁਆਇੰਟ ਪਚਾਸੀ ਲਗਾਤਾ, ਠੀਕ ਆ, ਉਹਦੇ ਫਿਰ ਚੱਕਰ ਘਟ ਜਾਂਦੇ ਆ, ਫਿਰ ਉਹ ਉਹਨੂੰ ਆਪਾਂ ਵਨ ਸਟਾਰ ਆਪਾਂ ਕਿਵੇਂ ਮੰਨ ਲੂਗੇ ਨਾ। ਸਵਾਦ ਦੀ ਗੱਲ ਤਾਂ ਤਾਂ ਹੁੰਦੀ ਆ ਵੀ ਚੱਕਰ ਵੀ ਉਨੇ ਰਹਿਣ, ਠੀਕ ਆ, ਲਾਈਟ ਪੱਖਾ ਘੱਟ ਖਾਵੇ। ਤਾਂ ਹੁਣ ਇਹਦੇ ਵਿੱਚ ਕੰਪਨੀ ਨੇ ਵਨ ਸਟਾਰ ਹੈ ਇਹ, ਠੀਕ ਹੈ, ਇਹਦੇ ਵਿੱਚ ਦੋ ਪੁਆਇੰਟ ਪੱਚੀ ਦਾ ਕਪੈਸਿਟਰ ਲੱਗਿਆ ਹੋਇਆ, ਜਿਵੇਂ ਆਪਣਾ ਪਹਿਲੇ ਪੱਖੇ ਚ ਆਉਂਦਾ ਹੁੰਦਾ, ਠੀਕ ਆ। ਤੇ ਜਿਹੜਾ ਇਹ ਮਾਡਲ ਆ, ਜੇ ਆਪਾਂ ਮਾਡਲ ਦੀ ਗੱਲ ਕਰੀਏ ਤੇ ਹਾਈ ਸਪੀਡ ਪੱਖਾ ਹੈ, ਠੀਕ ਆ, ਓਰੀਐਂਟ ਦਾ ਤੇ ਗਰਾਟੀਆ ਮਾਡਲ ਹੈ, ਗਰਾਟੀਆ। ਆਹ ਨੇੜੇ ਜ਼ੂਮ ਕਰਕੇ ਦਿਖਾ ਦੀ ਥੋੜੀ, ਠੀਕ ਆ। ਆ ਗਰਾਟੀਆ ਮਾਡਲ ਆ, ਠੀਕ ਆ। ਵੀ ਇਹਦੀ ਆਪਾਂ ਨੂੰ ਗਾਰੰਟੀ ਵੀ ਵਧੀਆ ਮਿਲਦੀ ਆ। ਜਿਵੇਂ ਮੂ- ਇਹਦੀ ਗਾਰੰਟੀ ਜਿਹੜੀ ਹੁੰਦੀ ਆ, ਵਾਰੰਟੀ ਹੁੰਦੀ ਹੁੰਦੀ ਆ, ਜੇ ਪੱਖਾ ਸੜ ਜਾਂਦਾ, ਕੁਝ ਵੀ ਹੁੰਦਾ, ਤਾਂ ਕੰਪਨੀ ਦਾ ਬੰਦਾ ਆਉਂਦਾ, ਸਿਰਫ ਜਿਹੜੀ ਪੱਖੇ ਦੀ ਮੋਟਰ ਹੁੰਦੀ ਆ ਉਹਨੂੰ ਚੇਂਜ ਕਰਦਾ। ਜਿਹੜਾ ਤੁਹਾਡੇ ਫਰ ਆ, ਬਾਡੀ ਆ, ਉਹੀ ਰਹਿ ਜਾਂਦੀ ਆ। ਜਿਹੜੀ ਪੱਖੇ ਦੀ ਮੋਟਰ ਹੁੰਦੀ ਆ ਉਹ ਪੁਰਾਣੀ ਲੈ ਜਾਂਦੇ ਆ, ਨਵੀਂ ਮੋਟਰ ਲਗਾ ਜਾਂਦੇ ਆ, ਕਿਉਂਕਿ ਇੱਕੋ ਕੰਪਨੀ ਦਾ ਪੱਖਾ ਹੁੰਦਾ ਹੈ ਤਾਂ ਜਿਹੜਾ ਉਹਦਾ ਸਾਈਜ਼ ਆ, ਸਾਰਾ ਕੁਝ ਉਹੀ ਹੁੰਦਾ, ਠੀਕ ਹੈ ਨਾ। ਤੇ ਪੱਖੇ ਦੀ ਤੁਹਾਨੂੰ ਹਵਾ ਵੀ ਦਿਖਾਉਂਦੇ ਆ, ਇੱਧਰ ਹਵਾ ਦਿਖਾ ਦੇ, ਪੱਖੇ ਦੀ ਹਵਾ ਵੀ ਐਨ ਵਧੀਆ, ਇੱਕ ਨੰਬਰ ਹਵਾ ਹੈ ਤੇ ਫੈਂਸੀ ਆ, ਪੱਖਾ ਲੱਗਿਆ ਵੀ ਵਧੀਆ ਲੱਗਦਾ, ਠੀਕ ਹੈ ਜੀ। ਐਦਾਂ ਦੀ ਵੀਡੀਓ ਦੇਖਣ ਵਾਸਤੇ ਸਾਡੇ ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।